ਜ਼ਿਲ੍ਹਾ ਰੋਪੜ ਦੇ ਸ਼ਹਿਰ ਨੰਗਲ ਅਨੰਦਪੁਰ ਸਾਹਿਬ ਦੇ ਵਿਚਕਾਰ ਪਿੰਡ ਅਜੋਲੀ ਵਿਖੇ ਹੋਏ ਇੱਕ ਸੜਕ ਹਾਦਸੇ ਦੌਰਾਨ 8-9 ਦੇ ਕਰੀਬ ਵਿਅਕਤੀ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਨੰਗਲ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਅਨੰਦਪੁਰ ਨੰਗਲ ਮਾਰਗ ਤੇ ਪਿੰਡ ਅਜੋਲੀ ਵਿਖੇ ਪਿਕਅਪ ਦੋ ਕੀ ਸਿੱਧੀਆਂ ਆਪਸ ਵਿੱਚ ਟਕਰਾ ਗਈਆਂ, ਬੁਰੀ ਤਰ੍ਹਾਂ ਦੁਰਘਟਨਾਗ੍ਰਸਤ ਹੋ ਗਈਆਂ। ਉਹਨਾਂ ਚੋਂ ਸਵਾਰ 8 ਦੇ ਕਰੀਬ ਤੇ ਵਿਅਕਤੀਆਂ ਨੂੰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਵੱਖ-ਵੱਖ ਹਸਪਤਾਲਾਂ ਵਿੱਚ ਨੰਗਲ ਕੇ ਦਾਖਲ ਕਰਵਾਇਆ ਗਿਆ ਹੈ। ਕੀ ਇਹ ਸਾਰਾ ਮਾਮਲਾ ਤੁਹਾਨੂੰ ਸੁਣਾਉਂਦੇ ਆ, ਕੀ ਕਹਿ ਰਹੇ ਨੇ ਸਵਾਰੀਆਂ ਤੇ ਇਲਾਕੇ ਦੇ ਲੋਕ ਅਤੇ ਪੁਲਿਸ ਅਧਿਕਾਰੀ।
ਸਾਡੇ ਬੰਦੇ ਜਾ ਰਹੇ ਸੀਗੇ ਨੰਗਲ ਤੋਂ ਅਨੰਦਪੁਰ ਸਾਹਿਬ ਸਾਈਡ।
ਹੂੰ।
ਸਾਹਮਣੇ ਤੋਂ ਇੱਕ ਗੱਡੀ ਆ ਰਹੀ ਸੀ ਹੋਰ ਪਿਕਅਪ, ਓਵਰਟੇਕ ਕਰ ਰਿਹਾ ਸੀਗਾ, ਉਹ ਤੋਂ ਕੰਟਰੋਲ ਨਹੀਂ ਹੋਈ ਗੱਡੀ, ਉਹਨੇ ਸਾਡੀ ਗੱਡੀ ਵਿੱਚ ਮਾਰਤੀ।
ਹਾਂ। ਤੇ ਕਿੰਨੇ ਤੁਹਾਡੇ ਲੋਕ ਜ਼ਖਮੀ ਹੈ?
ਸਾਡੇ ਪੰਜ ਬੰਦੇ ਜ਼ਖਮੀ।
ਪੰਜ ਵਜੇ ਸੀਰੀਅਸ ਹੈ ਜਾਂ ਠੀਕ ਹੈ?
ਨਹੀਂ, ਠੀਕ ਹੈ ਜੀ, ਇੱਕ ਤੇ ਜ਼ਿਆਦਾ ਲੱਗੀ ਹੈ, ਬਾਕੀ ਠੀਕ ਹੈ ਜੀ।
ਤੇ ਜਿਹੜਾ ਦੂ ਤੇ ਜਿਹੜਾ ਦੂਜੀ ਗੱਡੀ ਵਾਲਾ?
ਉਹ ਵੀ ਜ਼ਿਆਦਾ ਲੱਗੀ ਹੈ, ਉਹਨੂੰ ਪੀਜੀਆਈ ਰੈਫਰ ਕਰਤਾ ਜੀ।
ਤੇ ਉਹ ਪਤਾ ਕੌਣ ਸੀ ਬੰਦਾ ਉਹ?
ਪਤਾ ਨਹੀਂ, ਜੀਰਕਪੁਰ ਸਾਈਡ ਦਾ ਬੰਦਾ ਸੀਗਾ।
ਘਨੁਕਲੀ ਕੋਲ ਐਕਸੀਡੈਂਟ ਹੋਇਆ ਜਿੰਨਾ ਪਤਾ ਲੱਗਾ, ਅਤੇ ਤਕਰੀਬਨ 7 ਜਾਂ 6 ਬੰਦੇ ਸੀ ਅਤੇ ਉਹਨਾਂ ਦੇ ਵਿੱਚੋਂ ਅਜੇ ਇੱਕ ਦੋ ਹੋਰ ਆ ਰਹੇ ਆ ਜਿੰਨਾ ਪਤਾ ਲੱਗਾ।
ਹਾਂ। ਹਾਂ।
ਤਾਂ ਇੱਕ ਜਿਹੜਾ ਜ਼ਿਆਦਾ ਸਿੱਕ ਸੀ, ਉਹਨੂੰ ਅਸੀਂ PGI refer ਕੀਤਾ। ਉਹਦੇ ਦੋ ਫਰੈਕਚਰ ਸੀ, ਸੱਜੀ ਲੱਤ ਅਤੇ ਸੱਜੀ ਬਾਂਹ ਦਾ।
ਹਾਂ। ਹਾਂ।
ਅਤੇ ਦੂਸਰੇ ਜਿਹੜੇ ਹੈਗੇ ਆ ਉਹਨਾਂ ਦੇ ਇੱਕ ਲੱਤ ਦਾ ਫਰੈਕਚਰ ਸੀ, ਉਹਨਾਂ ਨੂੰ ਫਿਲਹਾਲ ਐਕਸਰੇ ਲਈ ਭੇਜਿਆ ਕਨਫਰਮ ਕਰਨ ਲਈ ਫਰੈਕਚਰ, ਅਤੇ ਹੱਡੀਆਂ ਵਾਲੇ ਡਾਕਟਰ ਸਾਹਿਬ ਨੂੰ ਦਿਖਾਉਣ ਲਈ ਆਖਿਆ ਉਹਨਾਂ ਨੂੰ।
ਹਾਂ।
ਅਤੇ ਬਾਕੀ ਜਿਹੜੇ ਉਹਨਾਂ ਦੇ ਮਾਮੂਲੀ ਸੱਟਾਂ ਸੀ, ਉਹਨਾਂ ਨੂੰ ਫਿਲਹਾਲ ਇਲਾਜ ਕਰ ਰਹੇ ਆ ਉਹਨਾਂ ਦਾ, ਅਤੇ ਕੁਛ ਦਾ ਕਰਕੇ ਭੇਜ ਵੀ ਦਿੱਤਾ।
ਹੂੰ। ਹੂੰ। ਤੇ ਸਰ, ਕਿਸ ਚੀਜ਼ ਦਾ ਐਕਸੀਡੈਂਟ ਹੋਇਆ, ਕੋਈ ਪਤਾ ਲੱਗਾ, ਕੋਈ ਜਾਣਕਾਰੀ ਚਾਹੀਦਾ?
ਟੈਂਪੂ ਔਰ ਕਾਰ ਦਾ ਐਕਸੀਡੈਂਟ ਹੋਇਆ ਜਿੰਨਾ ਪਤਾ ਲੱਗਾ।
ਹਾਂ।
ਬਾਕੀ ਜ਼ਿਆਦਾ ਟਾਈਮ ਨਹੀਂ ਲੱਗਾ ਪੁੱਛਣ ਦਾ।
ਤੇ ਕੋਈ ਨਾਮ ਪਤਾ ਲੱਗੇ ਕੌਣ ਲੋਕ ਸੀ?
ਹਾਂਜੀ, ਇੱਕ ਦਿਨੇਸ਼ ਹੈ ਜੀ ਕੋਈ ਰੇਲਵੇ ਰੋਡ ਤੋਂ, ਉਹ ਜ਼ਿਆਦਾ ਸੀਰੀਅਸ ਸੀ, ਉਹਨਾਂ ਨੂੰ PGI refer ਕੀਤਾ।
ਹਾਂ।
ਅਤੇ ਇੱਕ ਕੁਲਦੀਪ ਸਿੰਘ ਹੈ, ਉਹਨਾਂ ਦੇ ਵੀ ਲੱਤ 'ਚ ਫਰੈਕਚਰ ਲੱਗ ਰਿਹਾ, ਐਕਸਰੇ ਕਰਵਾਉਣ ਲਈ ਭੇਜਿਆ ਉਹਨਾਂ ਨੂੰ। ਬਾਕੀ ਇੱਕ ਅਰਵਿੰਦ ਜੀ ਹੈ ਪੱਟੀ ਤੋਂ, ਸਿਕੰਦਰ ਜੀ ਹੈ ਕੋਈ ਪੱਟੀ ਤੋਂ,
ਹੂੰ।
ਗੁਲਸ਼ਨ ਹੈ ਮੇਘਪੁਰ ਤੋਂ, ਵਿਨੋਦ ਕੁਮਾਰ ਹੈ ਜੀ ਪੱਟੀ ਤੋਂ। ਇਹਨਾਂ ਦੇ ਮਾਮੂਲੀ ਸੱਟ।
ਇਹ ਜੀ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀਗਾ ਜੀ, ਅਜੋਲੀ ਮੋੜ ਕੋਲ ਕੋਈ ਐਕਸੀਡੈਂਟ ਹੋਇਆ।
ਹਾਂ। ਹਾਂ।
ਅਸੀਂ ਉੱਥੇ ਮੌਕੇ ਤੇ ਗਏ, ਇੱਕ ਛੋਟਾ ਹਾਥੀ ਦੀ ਜੀਪ ਦਾ ਐਕਸੀਡੈਂਟ ਹੋਇਆ।
ਹਾਂ।
ਜੀਪ 'ਚ ਪੰਜ ਛੇ ਬੰਦੇ ਇੰਜਰਡ ਹੋਏ, ਐਂਬੂਲੈਂਸ ਭੇਜਤੀ ਅਸੀਂ।
ਹਾਂ। ਹਾਂ।
ਜਿਹੜਾ ਛੋਟਾ ਹਾਥੀ ਵਾਲਾ ਬੰਦਾ ਵਿੱਚ ਹੀ ਫਸ ਗਿਆ ਉਹਦਾ ਜਦ ਫਿਰ ਉਹ ਟਰੈਕਟਰ ਦੀ ਮਦਦ ਨਾਲ ਉਹਨੂੰ ਬਾਹਰ ਕੱਢਿਆ।
ਹਾਂ।
ਅਸੀਂ ਆਪਣੀ ਗੱਡੀ 'ਚ ਉਹਨੂੰ ਲੈ ਕੇ ਇੱਥੇ ਆਏ ਹਾਂ ਹਸਪੀਟਲ।
ਹੂੰ।
ਬਾਕੀ ਹੁਣ ਇਲਾਜ ਚੱਲ ਰਿਹਾ ਉਹਦਾ, ਦੇਖੋ।
ਤੇ ਸਰ, ਕਿਆ ਹਾਲਾਤ ਹੈ ਉਹਨਾਂ ਦੇ?
ਇਹ ਤਾਂ ਪੀਜੀਆਈ ਰੈਫਰ ਕਰਤਾ ਜੀ।
ਇੱਕ ਪੀਜੀਆਈ।
ਹਾਂ, ਬਾਕੀ ਇੱਥੇ ਨੇ ਹਲੇ।
ਇਹ ਕੌਣ ਲੋਕ ਸੀਗੇ, ਕੋਈ ਪਤਾ ਲੱਗਾ?
ਪਤਾ ਲੱਗਾ ਆਰ ਆਰ ਕੋਈ ਬਿਲਡਿੰਗ ਵਾਲੇ ਆ, ਉਹਨਾਂ ਦੀ ਲੇਬਰ ਸੀਗੀ ਜੀ।
ਹਾਂ।
ਇਹ ਬੰਦਾ ਚੰਡੀਗੜ੍ਹ ਤੋਂ ਸਪਲਾਈ ਲੈ ਕੇ ਆ ਰਿਹਾ ਸੀਗਾ ਕੁਰਕੁਰੇ ਵਗੈਰਾ ਦੀ।
ਅੱਛਾ ਜੀ। ਤੇ ਕਿਹਦਾ ਕਸੂਰ ਲੱਗਦਾ, ਤੁਸੀਂ ਦੇਖਿਆ ਹੋਣਾ ਮੌਕਾ?
ਉਹ ਅਸੀਂ ਮੌਕੇ ਤੇ ਨਹੀਂ ਸੀਗੇ ਜੀ, ਪਰ ਓਵਰਟੇਕ ਦੀ ਵਜ੍ਹਾ ਨਾਲ ਹੀ ਹੋਇਆ ਮੇਰੇ ਸਾਡੇ ਹਿਸਾਬ ਨਾਲ।
ਹਾਂ। ਮਤਲਬ ਆਹਮਣੇ ਸਾਹਮਣੇ ਟਕਰਾਏ ਦੋਹੇ ਗੱਡੀਆਂ?
ਓਵਰਟੇਕ ਦੀ ਚੱਕਰ 'ਚ ਹੈ, ਆਹਮਣੇ ਸਾਹਮਣੇ ਨਹੀਂ, ਪਿੱਛੋਂ।
ਆਹਮਣੇ ਸਾਹਮਣੇ, ਪਿੱਛੋਂ?